ਕਾਰਾਂ ਦੇਖੋ, ਕਾਰਾਂ ਖੜੀਆਂ ਨੂੰ ਬਾਹਰ ਮੂਹਰੇ, ਮਹਿੰਗੀ ਤੋਂ ਮਹਿੰਗੀ ਆ। ਕੋਈ ਕੋ ਕੁਛ ਤਾਂ ਕਰੋ ਤੁਸੀਂ, ਘੱਟ ਤੋਂ ਘੱਟ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰੋ ਕਿ ਇੱਕ ਨੂੰ ਤਾਂ ਪਤਾ ਲੱਗੇ ਵੀ ਇਹਦੀ ਪ੍ਰਾਪਰਟੀ ਜ਼ਬਤ ਹੋ ਗਈ। ਥੋੜਾ ਵੀਹ ਵੀਹ ਐਸੀ ਜਿਹੜੇ ਹੈਗੇ ਨੇ, ਉਹ ਦਸ ਦਸ ਕਿੱਲੇ ਪਾਉਣ ਲਈ ਬੈਠੇ ਨੇ। ਜਦੋਂ ਇਹ ਪਤਾ ਕੀ ਗੱਲ ਹੈ?
ਮੈਂ ਮੈਂ ਬੈਠ ਬੈਠ ਬੈਠੋ, ਮੈਂ ਦੱਸਦਾ। ਹੁਣ ਨਾ ਤੁਸੀਂ ਇਹੀ ਗੱਲ ਤੁਹਾਨੂੰ ਮੈਂ ਸਮਝਾ ਰਿਹਾ ਵੀ ਕਈ ਵਾਰ ਆਪਾਂ ਨੂੰ ਲੱਗਦਾ ਵੀ ਇਦਾਂ ਕਰੋ, ਇਦਾਂ ਕਰੋ। ਪ੍ਰਾਪਰਟੀ ਜ਼ਬਤ ਹੋਈਆਂ ਨੇ, ਇਸੇ ਸ਼ਹਿਰ ਦੀ ਬਸਤੀ 'ਚ ਹੋਈਆਂ। ਮੈਂ ਮੇਰੇ ਕੋਲ ਆ ਜੀ ਯਾਰ, ਮੈਂ ਤੈਨੂੰ ਦਿਖਾ ਦਾਂਗਾ, ਜ਼ਬਤ ਹੋਈਆਂ ਵੀ ਦਿਖਾ ਦਾਂਗਾ।
ਰੋਜ਼ ਦੀ ਐਫ ਆਈ ਆਰ ਦਿਖਾ ਦਿਓ ਰੋਜ਼ ਜਿਹੜੇ।
ਹੌਲੀ ਹੌਲੀ ਜਿਹੜਾ ਇਹ ਆਪਾਂ ਖਤਮ ਕਰਨਾ ਸ਼ੁਰੂ ਕਰਾਂਗੇ, ਇੱਕ ਇੱਕ ਕਰਕੇ, ਇੱਕ ਇੱਕ ਬੰਦਾ, ਹਰ ਗਲੀ ਮੁਹੱਲਾ, ਤਾਂ ਹੀ ਖਤਮ ਹੋਣਾ। ਆਪਾਂ ਸਾਰੇ ਸਮਾਜ ਦਾ ਹਿੱਸਾ ਹੈ, ਸਾਰਿਆਂ ਦੀ।
ਹੁੰਦੀ ਹੈ ਜੀ ਉਹ ਤਾਂ।
ਜਿਹੜੀ ਪੰਜਾਬ ਸਰਕਾਰ ਦੀ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਸ ਤੇ ਲੋਕਾਂ 'ਚ ਇੱਕ ਅਵੇਅਰਨੈਸ ਕ੍ਰੀਏਟ ਕਰਨ ਲਈ ਅਸੀਂ ਹਰ ਗਲੀ ਮੁਹੱਲੇ ਵਾਰਡਸ ਜਾ ਕੇ ਮੀਟਿੰਗ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਇਹ ਡਰੱਗਸ ਦੀ ਪ੍ਰੋਬਲਮ ਹੈ, ਇਹਨੂੰ ਆਪਾਂ ਜੁਆਇੰਟਲੀ ਇਹਦੇ ਨਾਲ ਲੜੀਏ। ਜਿਹੜੇ ਜਿਹੜੇ ਡਰੱਗ ਅਡਿਕਟਸ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਆਇਡੈਂਟੀਫਾਈ ਕਰਕੇ ਆਪਣੇ ਸਰਕਾਰੀ ਜਿਹੜੇ ਹੋਸਪਿਟਲਸ ਨੇ, ਡਰੱਗ ਡੀ ਐਡਿਕਸ਼ਨ ਸੈਂਟਰਸ ਨੇ, ਉੱਥੇ ਫ੍ਰੀ ਆਫ ਕਾਸਟ ਇਲਾਜ ਚੱਲਦਾ ਹੈ, ਉਹਨਾਂ ਨੂੰ ਉੱਥੇ ਐਡਮਿਟ ਕਰਵਾਈਏ ਅਤੇ ਉੱਥੋਂ ਉਹਨਾਂ ਦਾ ਇਲਾਜ ਕਰਵਾਈਏ। ਅਤੇ ਜਿਹੜੇ ਡਰੱਗ ਪੈਡਲਰਸ ਨੇ, ਉਹਨਾਂ 'ਤੇ ਅਸੀਂ ਆਲਰੇਡੀ ਐਕਸ਼ਨ ਲੈ ਰਹੇ ਹਾਂ ਅਤੇ ਜੇ ਕੋਈ ਵੀ ਇਨਫੋਰਮੇਸ਼ਨ ਪਬਲਿਕ ਵੱਲੋਂ ਸਾਡੇ ਕੋਲ ਆਊਗੀ ਤਾਂ ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਊਗੀ। ਜਿਹੜੇ ਪੈਡਲਰਸ ਬਾਰੇ ਉਹਨਾਂ ਨੂੰ ਪਤਾ ਤਾਂ ਸਾਨੂੰ ਕਾਈਂਡਲੀ ਇਨਫੋਰਮ ਕਰਨ। ਸਾਡੇ ਜਿਹੜੇ ਹੈਲਪਲਾਈਨ ਨੰਬਰਸ ਨੇ ਅਤੇ ਸਰਕਾਰੀ ਨੰਬਰਸ ਨੇ, ਉਹਨਾਂ 'ਤੇ ਇਨਫੋਰਮੇਸ਼ਨ ਦੇਣ। ਨਾਮ ਅਤੇ ਪਤਾ ਉਹਨਾਂ ਦਾ ਗੁਪਤ ਰੱਖਿਆ ਜਾਊਗਾ ਜਿਹੜੇ ਵੀ ਸਾਨੂੰ ਇਨਫੋਰਮੇਸ਼ਨ ਦੇਣਗੇ। ਅਤੇ ਜੁਆਇੰਟਲੀ ਇਸ ਐਫਰਟਸ 'ਚ ਜਿਹੜੀ ਗੌਰਮੈਂਟ ਵੱਲੋਂ ਮੁਹਿੰਮ ਚੱਲ ਰਹੀ ਹੈ ਕਿ ਆਪਾਂ ਡਰੱਗ ਫਰੀ ਸਟੇਟ ਬਣਾਈਏ, ਅਤੇ ਉਹਦੇ 'ਚ ਸਾਡੀ ਹੈਲਪ ਕਰਨ। Thank you.
Sir, ਕੀ ਮਤਲਬ ਕਿ ਇਦਾਂ ਦੇ ਜਿਹੜੇ ਕੈਂਪ ਨੇ ਕਿੱਥੇ ਕਿੱਥੇ ਲਗਾਏ ਜਾਣਗੇ? ਕਿ ਪਿੰਡਾਂ ਦੇ ਵਿੱਚ ਵੀ ਅਜਿਹੇ ਕੈਂਪ ਲਗਾਏ ਜਾਣਗੇ ਤਾਂ ਜੋ ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੇ?
ਸਾਡਾ ਮੋਟਿਵ ਹੈ ਜੀ ਅਸੀਂ ਹਰ ਗਲੀ ਮੁਹੱਲਾ ਵਾਰਡ, ਹਰ ਪਿੰਡ, ਹਰ ਕਾਰਨਰ ਕਵਰ ਅਪ ਕਰੀਏ। ਥਰੂ ਆਊਟ ਦਾ ਸਟੇਟ ਇਹ ਡਰਾਈਵ ਚੱਲ ਰਹੀ ਹੈ। ਸੰਗਰੂਰ ਡਿਸਟ੍ਰਿਕਟ 'ਚ ਅਸੀਂ ਬਹੁਤ ਇੰਟੈਂਸੀਫਾਈ ਕਰਕੇ ਡਰਾਈਵ ਨੂੰ ਚਲਾ ਰਹੇ ਹਾਂ ਅਤੇ ਹਰ ਏਰੀਆ ਨੂੰ ਕਵਰ ਕਰ ਰਹੇ ਹਾਂ ਅਸੀਂ। ਜਿਵੇਂ ਸਾਡੇ ਕੁਛ ਜਗ੍ਹਾ ਨੇ, ਵਾਰਡਸ ਨੇ, ਵਾਰਡ ਨੰਬਰ ਸੋਲਾਂ, ਸਤਾਰਾਂ, ਇੱਕ, ਜਿਹੜੇ ਪਬਲਿਕ ਪਾਰਕਸ ਨੇ ਜਾਂ ਪਲੇਸਿਸ ਨੇ, ਉੱਥੇ ਅਸੀਂ ਕੰਟੀਨਿਊਸਲੀ ਆਲਰੇਡੀ ਮੀਟਿੰਗਸ ਕਰ ਚੁੱਕੇ ਹਾਂ। ਟਰੱਕ ਯੂਨੀਅਨਸ ਹੋ ਗਏ, ਸਟੇਸ਼ਨਸ ਹੋ ਗਏ ਜਾਂ ਕੁਛ ਜਿਹੜੇ ਏਰੀਆਜ਼ ਨੇ, ਜਿਹੜੇ ਬੈਕਵਰਡ ਏਰੀਆਜ਼ ਨੇ, ਉੱਥੇ ਵੀ ਅਸੀਂ ਆਲਰੇਡੀ ਮੀਟਿੰਗਸ ਕਰ ਚੁੱਕੇ ਹਾਂ ਅਤੇ ਉਹਨਾਂ ਲਈ ਅਵੇਅਰਨੈਸ ਕ੍ਰੀਏਟ ਕੀਤੀ ਹੈ।
ਧੂਰੀ ਸ਼ਹਿਰ ਦੇ ਵਿੱਚ ਕਿੰਨੀਆਂ ਕੁ ਹਾਲ ਤੱਕ ਤੁਸੀਂ ਮੀਟਿੰਗਾਂ ਕਰ ਚੁੱਕੇ ਹੋ, ਕਿੰਨੇ ਕੁ ਕੈਂਪ ਲਗਾ ਚੁੱਕੇ ਹੋ ਇਸ ਤਰ੍ਹਾਂ ਦੇ?
ਅਸੀਂ ਹੁਣ ਤੱਕ ਦਸ ਤੋਂ ਬਾਰਾਂ ਮੀਟਿੰਗਸ ਕਰ ਚੁੱਕੇ ਹਾਂ। ਦੇਖੋ ਜੀ, ਇਹ ਜਿਹੜੀਆਂ ਮੀਟਿੰਗਸ ਹੈ, ਇਹਨਾਂ ਦਾ ਜਿਹੜਾ ਮੇਨ ਮੋਟਿਵ ਹੈ ਉਹ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਹੀ ਹੈ। ਲੋਕਾਂ 'ਚ ਅਵੇਅਰਨੈਸ ਆਊਗੀ ਕਿ ਜਿਹੜੇ ਡਰੱਗ ਅਡਿਕਟਸ ਨੇ ਉਹਨਾਂ ਦਾ ਆਪਾਂ ਇਲਾਜ ਕਰਾਈਏ, ਰੈਦਰ ਦੈਨ ਕਿ ਉਹਨੂੰ ਇੱਕ ਸੋਸ਼ਲ ਸਟਿਗਮੇ ਦੀ ਤਰ੍ਹਾਂ ਟਰੀਟ ਕਰੀਏ। ਉਹਨਾਂ ਨੂੰ ਐਡਮਿਟ ਕਰਵਾਈਏ, ਉਹਨਾਂ ਦਾ ਇਲਾਜ ਕਰਾਈਏ ਅਤੇ ਜੇ ਕੋਈ ਵੀ ਬਾਹਰੋਂ ਆ ਕੇ ਉਹਨਾਂ ਦੇ ਗਲੀ ਮੁਹੱਲੇ ਜਾਂ ਏਰੀਏ 'ਚ ਨਸ਼ਾ ਵੇਚਦਾ, ਉਹਨੂੰ ਨੈਬ ਕਰਨ 'ਚ ਸਾਡੀ ਹੈਲਪ ਕਰਨ।
ਸਰ, ਇਹ ਦੇਖਿਆ ਜਾਂਦਾ ਕਿ ਕੁਝ ਲੋਕ ਪਕੜਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨਾਂ ਦੇ ਮਨ 'ਚ ਡਰ ਹੁੰਦਾ ਕਿ ਕਿਤੇ ਸਾਡੇ 'ਤੇ ਹੀ ਦੁਬਾਰਾ ਅਟੈਕ ਨਾ ਕਰ ਦੇਣ।
ਨਹੀਂ, ਅਸੀਂ ਹਰ ਕਿਸੇ ਦੀ ਸੇਫਟੀ ਤੇ ਸਿਕਿਉਰਿਟੀ ਇਨਸ਼ੋਰ ਕਰਨ ਲਈ ਪਾਬੰਦ ਹਾਂ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ ਇਹਦੇ 'ਚ।